ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਸੰਗਤ ਥਾਣੇ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਸੱਤਰ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਹੋਏ ਬੀਬੀ ਵਾਲਾ ਰੋਡ ਦੇ ਉੱਤੇ ਰੰਗੇ ਹੱਥੀਂ ਫੜਿਆ। ਡੀਐਸਪੀ ਵਿਜੀਲੈਂਸ ਕੁਲਵੰਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਮੁਲਾਜ਼ਮ ਪੰਜਾਬ ਪੁਲਿਸ ਦਾ ਸੰਗਤ ਥਾਣੇ ਦੇ ਵਿੱਚ ਤਾਇਨਾਤ ਸੀ, ਜਿਸ ਦੇ ਜਿਹੜਾ ਕਿ ਕਿਸੇ ਕੇਸ ਦੇ ਵਿੱਚੋਂ ਕਢਾਉਣ ਦੇ ਲਈ ਡੇਢ ਲੱਖ ਰੁਪਏ ਦੀ ਮੰਗ ਕੀਤੀ ਗਈ ਸੀ, ਪਰ ਸੱਤਰ ਹਜ਼ਾਰ ਰੁਪਏ ਦੇ ਵਿੱਚ ਸੈਟਿੰਗ ਕੀਤੀ ਗਈ। ਲੇਕਿਨ ਮੁੱਦਈ ਵੱਲੋਂ ਜਦੋਂ ਵਿਜੀਲੈਂਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਤਾਂ ਪੁਲਿਸ ਵਿਜੀਲੈਂਸ ਨੇ ਇਸ ਦੇ ਉੱਤੇ ਟਰੈਪ ਲਗਾ ਕੇ ਬੀ ਬੀਬੀ ਵਾਲਾ ਰੋਡ ਦੇ ਉੱਤੇ ਇਹਦੇ ਉੱਤੇ ਟਰੈਪ ਲਗਾਇਆ ਗਿਆ। ਜਦੋਂ ਇਸ ਮੁਲਾਜ਼ਮ ਨੂੰ ਪਤਾ ਲੱਗਿਆ ਕਿ ਟਰੈਪ ਲੱਗਿਆ ਤੇ ਇਹ ਆਪਣੀ ਗੱਡੀ ਲੈ ਕੇ ਭੱਜ ਗਿਆ ਤੇ ਮਗਰ ਹੀ ਵਿਜੀਲੈਂਸ ਵੱਲੋਂ ਇਹਦਾ ਪਿੱਛਾ ਕੀਤਾ ਗਿਆ ਤੇ ਜਾਂਦੇ ਹੋਏ ਮੁਲਾਜ਼ਮ ਵੱਲੋਂ ਦੋ ਜਗ੍ਹਾ ਤੇ ਐਕਸੀਡੈਂਟ ਵੀ ਕੀਤਾ ਗਿਆ ਅਤੇ ਅੱਗੇ ਜਾ ਕੇ ਇਸ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਸ ਦੇ ਕੋਲੋਂ ਸੱਤਰ ਹਜ਼ਾਰ ਰੁਪਏ ਜੋ ਰਿਸ਼ਵਤ ਦੇ ਰੂਪ 'ਚ ਲਏ ਗਏ ਸਨ, ਉਹ ਵੀ ਬਰਾਮਦ ਕਰ ਲਏ ਗਏ ਹਨ। ਆਓ ਜਾਣਦੇ ਆਪਾਂ ਪੂਰਾ ਮਾਮਲਾ ਕੀ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਵਿਜੀਲੈਂਸ ਦੀ ਤਰਫੋਂ ਅੱਜ ਫੜਿਆ ਗਿਆ ਹੈ ਰਿਸ਼ਵਤ ਲੈਣ ਦੇ ਮਾਮਲੇ 'ਚ, ਕੀ ਪੂਰਾ ਮਾਮਲਾ ਹੈਗਾ, ਕੀ ਕਹਿਣਾ ਬਾਰੇ?
ਇਹ ਇੱਕ ਥਾਣਾ ਸੰਗਤ ਦੇ ਵਿੱਚ ਪਰਚਾ ਦਰਜ ਹੋਇਆ ਸੀਗਾ, ਦੀਵਾਲੀ ਵਾਲੇ ਦਿਨ ਮਰਡਰ ਹੋਇਆ ਸੀਗਾ। ਉਹਦੇ ਵਿੱਚ ਜਿਹੜੀਆਂ ਰਾਈਫਲਸ ਇਨਵੋਲਵ ਹੋਈਆਂ ਵਾ, ਅਸਲਾ ਇਨਵੋਲਵ ਸੀਗਾ ਇੱਕ। ਉਹਦੇ ਤੋਂ ਇਲਾਵਾ ਇੱਕ ਅਸਲੇ ਦਾ ਹੋਰ ਡਰਾਵਾ ਦੇ ਕੇ ਵੀ ਇਹ ਹੈਗਾ, ਉਹ ਲਾਇਸੈਂਸ ਕਿਸੇ ਲੇਡੀ ਦੇ ਨਾਮ 'ਤੇ ਸੀ, ਉਹਦੇ ਹਸਬੈਂਡ ਤੋਂ ਪੈਸੇ ਮੰਗੇ ਗਏ ਸੀ ਡੇਢ ਲੱਖ ਰੁਪਈਆ।
ਕਿੰਨੇ?
ਇਹਨੇ ਆਪਣੇ ਜਿਹੜਾ ਅਰੈਸਟ ਕੀਤਾ ਹੈਗਾ ਉਸ ਮਾਮਲੇ ਦੇ ਵਿੱਚ, ਤੇ ਉਹਦੇ 'ਚ ਉਹ ਡੇਢ ਲੱਖ ਦੇ ਵਿੱਚ ਡਿਮਾਂਡ ਦੇ ਵਿੱਚ ਉਹ ਦੇਣਾ ਨਹੀਂ ਸੀ ਚਾਹੁੰਦਾ ਵੀ ਕਿਉਂਕਿ ਲੇਡੀ ਦੇ ਨਾਂ 'ਤੇ ਸੀਗਾ, ਇਸ ਕਰਕੇ ਉਹਨਾਂ ਦੀ ਮਜਬੂਰੀ ਬਣ ਗਈ। ਉਹਨਾਂ ਨੇ ਫਿਰ ਗੱਲ ਕੀਤੀ, ਸੱਤਰ ਹਜ਼ਾਰ 'ਚ ਗੱਲ ਤੈਅ ਹੋਈ ਸੀ। ਤਾਂ ਕੁਲਦੀਪ ਸਿੰਘ ਜਿਹੜਾ ਰੀਡਰ ਇਹ ਦੱਸ ਰਹੇ ਨੇ ਵੀ ਉਹ ਰੀਡਰ ਹੈਗਾ, ਉਹਦੇ ਬਾਰੇ ਅਹ, ਜਦੋਂ ਉਹਨੇ ਪੈ- ਅੱਜ ਪੇਮੈਂਟ ਸੱਤਰ ਹਜ਼ਾਰ ਰੁਪਇਆ ਇੱਥੇ ਬੀਬੀ ਵਾਲਾ ਚੌਂਕ ਦੇ ਵਿੱਚੋਂ ਫੜ ਲਈ ਉਹਨਾਂ ਤੋਂ ਬੰਦਿਆਂ ਤੋਂ। ਉਹਨਾਂ ਨੇ ਪਹਿਲਾਂ ਰਿਕਾਰਡਿੰਗ ਰਿਕੋਰਡਿੰਗ ਕਰਕੇ ਸਾਨੂੰ ਸਾਰਾ ਦੱਸਿਆ ਸੀਗਾ ਵੀ ਅੱਜ ਅਸੀਂ ਪੈਸੇ ਦੇਣੇ ਨਹੀਂ ਚਾਹੁੰਦੇ ਰਿਸ਼ਵਤ, ਪਰ ਇਹ ਸਾਡੇ ਨਾਲ ਵਾਰ-ਵਾਰ ਪ੍ਰੈਸ਼ਰ ਬਿਲਟ ਕਰ ਰਿਹਾ ਕੁਲਦੀਪ ਸਿੰਘ ਜੀ ਜਿਹੜਾ ਸੀਗਾ ਅ, ਅ, ਹੌਲਦਾਰ। ਉਸ ਤੋਂ ਬਾਅਦ ਅੱਜ ਟਰੈਪ ਸੀਗਾ ਉਹਦਾ। ਟਰੈਪ ਹੋਣ ਤੋਂ ਬਾਅਦ ਜਦੋਂ ਉੱਥੇ ਮੌਕੇ ਦੇ ਉੱਤੇ ਪੇਮੈਂਟ ਉਹਨੇ ਲੈ ਕੇ ਉਹ ਸਕੋਰਪੀਓ ਗੱਡੀ ਦੇ ਵਿੱਚ ਬੈਠਾ ਸੀ, ਉਹਨੇ ਗੱਡੀ ਭਜਾ ਲਈ ਉੱਥੋਂ। ਸਾਡੀ ਜਿਹੜੀ ਟਰੈਪ ਟੀਮ ਸੀ ਉਹਨੇ ਪਿੱਛਾ ਕੀਤਾ। ਉਹ ਰ- ਰਸਤੇ 'ਚ ਜਾਂਦੇ ਹੋਏ ਉਹਨੇ ਇੱਕ ਮੋਟਰਸਾਈਕਲ ਦੇ ਵਿੱਚ ਵੀ ਟੱਕਰ ਮਾਰੀ ਗੱਡੀ ਨਾਲ, ਇੱਕ ਜਿਹੜਾ ਅਮ, ਹੋਰ ਵਹੀਕਲ ਸੀਗਾ ਪਿਕਅਪ, ਉਹਦੇ 'ਚ ਵੀ ਟੱਕਰ ਮਾਰੀ ਹੈ। ਬਾਅਦ ਦੇ ਵਿੱਚ ਉਹ ਨ- ਅੱਗੇ ਜਾ ਕੇ ਡਿਵਾਈਡਰ ਨਾਲ ਟਕਰਾ ਗਈ, ਜਿਹੜਾ ਸਾਈਡ 'ਤੇ ਲੱਗਿਆ ਹੁੰਦਾ ਹੈਗਾ ਆਪਣੇ ਵਿਊ ਕਟਰ ਪੁਲ ਦੇ ਉੱਤੇ, ਉਹਦੇ ਨਾਲ ਟਕਰਾਉਣ ਦਾ ਉਹਦੇ ਨਟ ਨੁੱਟ ਜੇ ਸੀਗੇ, ਉਹਦੇ ਨਾਲ ਜੋ ਨਟ ਲੱਗੇ ਸੀ ਉਹਦੇ ਨਾਲ ਜਿਹੜਾ ਰਿਮ ਟੁੱਟ ਗਿਆ ਉਹਦਾ ਗੱਡੀ ਦਾ, ਅਲਾਈ ਵੀਲ ਜਿਹੜਾ ਪਿਛਲਾ ਮੂਹਰਲਾ ਵੀ ਡੈਮੇਜ ਹੋਇਆ, ਪਿਛਲਾ ਵੀ ਡੈਮੇਜ ਹੋਇਆ ਹੈਗਾ, ਉਹਦੇ 'ਚ ਕਾਫੀ ਨਟ ਵੱਡੇ ਲੱਗੇ ਹੁੰਦੇ ਨੇ, ਤਾਂ ਉਹ ਉਹਨਾਂ ਨਾਲ ਉਹ ਰਿਮ ਟੁੱਟਣ ਕਰਕੇ ਉੱਥੇ ਬਲਾਸਟ ਹੋਇਆ।
ਉਹਦਾ ਟਾਇਰ ਦਾ, ਅਤੇ ਉਹਦੇ ਨਾਲ ਗੱਡੀ ਰੁਕ ਗਈ। ਉਹ ਸਾਡੀ ਟੀਮ ਨੇ ਉੱਥੇ ਮੌਕੇ ਦੇ ਉੱਤੇ ਉਹਨੂੰ ਅਰੈਸਟ ਕਰਕੇ ਜਿਹੜੀ ਟਰੈਪ ਮਨੀ ਸੀ ਉਹ ਵੀ ਰਿਕਵਰ ਕੀਤੀ ਹੈ, ਸੱਤਰ ਹਜ਼ਾਰ ਰੁਪਇਆ।
ਪੈਸੇ ਲੈ ਕੇ ਭੱਜ ਰਿਹਾ ਸੀ ਸਰ ਇਹ?
ਪੈਸੇ ਲੈ ਕੇ ਭੱਜ ਰਿਹਾ ਸੀ ਟਰੈਪ ਮਨੀ।
ਅੱਛਾ।
ਤਾਂ ਮੌਕ ਵੀ ਹਾਂ, ਵਿਜੀਲੈਂਸ ਦੀ ਟੀਮ ਦਾ ਜਦੋਂ ਪਤਾ ਲੱਗਿਆ ਉਹਨੂੰ, ਮਤਲਬ ਆਪਦੀ ਚਲਾਕੀ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਸੀ ਇਹਨੇ।
ਅੱਛਾ, ਵਿਜੀਲੈਂਸ ਵਿਜੀਲੈਂਸ ਨੂੰ ਦੇਖ ਕੇ?
ਉਹ ਰਸਤੇ ਦੇ ਵਿੱਚ ਗੱਡੀ ਦਾ ਟਾਇਰ ਜਦੋਂ ਫਟ ਗਿਆ, ਉਹਦੇ 'ਚ ਆਊਟ ਆਫ ਕੰਟਰੋਲ ਹੋ ਗਈ, ਉਹਦੇ ਉੱਥੇ ਮੌਕੇ 'ਤੇ ਅਸੀਂ ਇਹਨੂੰ ਰਾਊਂਡ ਅਪ ਕੀਤਾ। ਮੌਕੇ 'ਤੇ ਉਹਦੀ ਹੱਥ ਧਵਾਈ ਹੋਈ ਹੈ, ਜਿਹੜਾ ਪੈਸਾ ਸੀਗਾ ਸੱਤਰ ਹਜ਼ਾਰ ਰਿਕਵਰ ਹੋਇਆ।
ਇਹ ਕਿੱਥੇ ਲੱਗਿਆ ਸੀ, ਕਿਹੜੀ ਪੋਸਟ ਤੇ ਸੀ?
ਇਹ ਥਾਣਾ ਸੰਗਤ ਹੌਲਦਾਰ ਲੱਗਿਆ ਹੋਇਆ ਹੈਗਾ ਉੱਥੇ।
ਜੀ।
ਜਿਹੜਾ ਉਸ ਮੈਟਰ ਦੇ ਵਿੱਚ ਅਸੀਂ ਸਾਰੀ ਇਨਵੈਸਟੀਗੇਸ਼ਨ ਅਜੇ ਪੈਂਡਿੰਗ ਆ, ਉਹ ਕਰ ਰਹੇ ਸਾਡੀ ਟੀਮ ਜਿਹੜੀ ਅਮਨਦੀਪ ਸਿੰਘ ਇੰਸਪੈਕਟਰ ਨੇ, ਉਹਨਾਂ ਨੇ ਟਰੈਪ ਕੀਤਾ ਸੀ।
ਨਹੀਂ, ਸੰਗਤ ਥਾਣੇ ਵਿੱਚ ਆਪਣਾ ਰੀਡਰ ਲੱਗਿਆ ਹੋਇਆ ਸੀ?
ਰੀਡਰ ਬਾਰੇ ਹਾਲੇ ਕਲੈਰੀ ਕਲੈਰੀਫਾਈ ਨਹੀਂ ਹੈਗਾ, ਪਰ ਉਹ ਦੱਸਿਆ ਜਾ ਰਿਹਾ ਵੀ ਰੀਡਰ ਸੀ।
ਉੱਥੋਂ ਦਾ ਸਟਾਫ ਮੰਨਿਆ ਜਾ ਰਿਹਾ ਫਿਲਹਾਲ?
ਹਾਂ, ਥਾਣੇ ਦਾ ਹੈਗਾ ਆਈਓ, ਉਹਦੇ ਕੋਲੇ ਕੀ ਮੈਟਰ ਸੀਗਾ, ਕਿਸ ਮੈਟਰ ਦੇ ਵਿੱਚ ਕੀ ਇਹ ਇਨਵੈਸਟੀਗੇਟ ਕਰ ਰਿਹਾ ਸੀਗਾ, ਇਹ ਸਾਰਾ ਇਨਵੈਸਟੀਗੇਸ਼ਨ ਦਾ ਮੈ ਮਾਮਲਾ ਹੈ।
ਹੂੰ। ਕੋਈ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਇਹਦੇ ਨਾਲ?
ਬਿਲਕੁਲ ਹੋ ਸਕਦਾ ਕਿ ਉਹਨਾਂ ਦੀ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ ਜੀ, ਕਿਉਂਕਿ ਇਨਵੈਸਟੀਗੇਸ਼ਨ ਦੇ ਵਿੱਚ ਕਈ ਚੀਜ਼ਾਂ ਨਹੀਂ ਡਿਸਕਲੋਜ਼ ਕੀਤੀਆਂ ਜਾ ਸਕਦੀਆਂ, ਹਜੇ ਅੰਡਰ ਇਨਵੈਸਟੀਗੇਸ਼ਨ ਮੈਟਰ ਹੈ।
ਜੀ। ਫਿਲਹਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਫਿਲਹਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਕੋਰਟ 'ਚ ਪੇਸ਼ ਕਰਕੇ।
ਇਹਦਾ ਕੋਰਟ ਕੋਰਟ 'ਚ ਵੀ ਪੇਸ਼ ਕਰਾਂਗੇ, ਮਾਰਨਿੰਗ ਇਹਨੂੰ ਪੇਸ਼ ਕਰਾਂਗੇ, ਉਹਦਾ ਰਿਮਾਂਡ ਵੀ ਲਵਾਂਗੇ। ਇਨਵੈਸਟੀਗੇਸ਼ਨ ਜਿਹੜੀ ਹੈਗੀ ਜਾਰੀ ਹੈ ਸਾਡੀ।
ਭ੍ਰਿਸ਼ਟਾਚਾਰੀਆਂ ਨੂੰ ਬਖਸ਼ਿਆ ਨਹੀਂ ਜਾਏਗਾ ਕਿਸੇ ਵੀ।
ਬਿਲਕੁਲ ਜੀ, ਦੇਖੋ ਸਾਡੇ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਦਾ ਹੌਲਦਾਰ ਹੈ ਇਹ, ਗੱਡੀ ਭਜਾਉਣ ਦੇ ਦੀ ਕੋਸ਼ਿਸ਼ ਕੀਤੀ ਹੈ। ਕਿਸੇ ਹਾਲਤ ਦੇ ਵਿੱਚ ਅਸੀਂ ਮਤਲਬ ਹਰ ਹਾਲਤ ਦੇ ਵਿੱਚ ਜਿਹੜਾ ਕੋਈ ਕਰਪਟ ਬੰਦਾ ਉਹਨੂੰ ਅਰੈਸਟ ਕਰਾਂਗੇ ਔਰ ਮਾਨਯੋਗ ਪੰਜਾਬ ਸਰਕਾਰ ਦੇ ਸੀ ਐਮ ਸਾਹਿਬ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ, ਸਾਡੇ ਮਾਨਯੋਗ ਚੀਫ ਡਾਇਰੈਕਟਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਸਾਡੀ ਜਿਹੜੀ ਵਿਜੀਲੈਂਸ ਟੀਮ ਹੈ ਪੂਰੀ ਤਨਦੇਹੀ ਨਾਲ ਕੰਮ ਕਰ ਰਹੀ ਹੈ।